ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਹਾਉ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣਹਾਰੇ। ਖੇਦ ਪਏ ਖੇਦ ਕਰੇ ਅਰ ਬਹੁਤ ਸੰਤਾਵੇ। ਆਇਓ ਸਰਨ ਤੁਹਾਰੇ। ਕਰ ਕਰ ਹਾਰਿਓ ਅਨਿਕ ਬਹੁ ਭਾਤੀ, ਸੋਡੇ ਕਤਹੂ ਨਾਹੀ। ਏਕ ਬਾਤ ਸੁਣ ਤਾ ਕੀ ਓਟਾ, ਸਾਧ ਸੰਗ ਮਿਟ ਜਾਈ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਕਹੁ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਵਾਣੀ। ਕਹੁ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 205 ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ 205 ਤੇ ਲਾਸਟ ਵਾਲੀਆਂ ਪੰਕਤੀਆਂ ਤੋਂ ਆਰੰਭਤਾ ਹੈ ਸ਼ਬਦ ਦੀ ਤੇ ਪਾਵਨ ਪਵਿੱਤਰ ਅੰਗ 206 ਤੇ ਸੰਪੂਰਨਤਾ ਹੈ। ਪਹਿਲਾਂ ਤਾਂ ਮੈਂ ਬੇਨਤੀ ਇਹ ਕਰਾਂ ਵੀ ਜਿੰਨੇ ਵੀ ਗੁਰੂ ਘਰ ਵਿੱਚ ਆਉਣ ਵਾਲੇ, ਜਦੋਂ ਆਪਾਂ ਆ ਹੀ ਗਏ ਨਾ ਘਰੋਂ ਚੱਲ ਕੇ, ਤੇ ਫਿਰ 10-20 ਮਿੰਟ ਜੇ ਗੁਰੂ ਦੀ ਆਪਾਂ ਗੱਲ ਸੁਣ ਲਈਏ ਤਾਂ ਕੁਛ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ। ਠੀਕ ਹੈ ਜੀ। ਜੇ ਆਪਾਂ ਸਿਰਫ ਮੱਥਾ ਟੇਕਣ 'ਤੇ ਹੀ ਸੀਮਤ ਹਾਂ, ਤਾਂ ਗੁਰਬਾਣੀ ਵਿੱਚ ਪੰਕਤੀ ਆ ਜੀ, ਮਹਾਰਾਜ ਕਹਿੰਦੇ ਵੀ ਭਾਵੇਂ 100 ਵਾਰੀ ਆ ਕੇ ਮੱਥਾ ਟੇਕ ਲਾ, ਮਨੁੱਖ ਤੇਰਾ ਕੱਖ ਨਹੀਂ ਸਵਰਨ ਵਾਲਾ। ਜੇ ਤੂੰ ਗੁਰੂ ਦਾ ਕੋਈ ਬਚਨ ਨਹੀਂ ਸੁਣਨਾ ਜਾਂ ਕੋਈ ਗੁਰੂ ਦੀ ਗੱਲ ਮੰਨਣੀ ਨਹੀਂ, ਤਾਂ ਫਿਰ ਕੋਈ ਜ਼ਿਆਦਾ ਲਾਭ ਨਹੀਂ ਹੋਣ ਵਾਲਾ। ਚੰਗੀ ਗੱਲ ਆ ਵੀ ਸੁਬਾਹ ਉੱਠੇ ਆਪਾਂ, ਇਸ਼ਨਾਨ ਪਾਣੀ ਕਰਕੇ ਗੁਰੂ ਨੂੰ ਆ ਕੇ ਨਮਸਕਾਰ ਕੀਤੀ, ਆਪਾਂ ਬਾਹਰੀ ਦਰਸ਼ਨ ਕਰ ਲਏ ਗੁਰੂ ਦੇ, ਇਹ ਕੋਈ ਸ਼ੱਕ ਨਹੀਂ। ਗੁਰੂ ਦੇ ਸਰੂਪ ਦੇ ਆਪਾਂ ਦਰਸ਼ਨ ਕਰ ਲਏ, ਬਹੁਤ ਵਧੀਆ ਕੰਮ ਕੀਤਾ।
ਪਰ ਜੇ ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਉਣੀ ਆ ਤਾਂ ਫਿਰ ਭਾਈ ਸਤਿਗੁਰਾਂ ਦੇ ਬਚਨ ਸੁਣਨੇ ਪੈਣੇ ਆ। ਸੁਣ ਕੇ ਫਿਰ ਮੰਨਾਂਗੇ ਤਾਂ ਸਾਡਾ ਜੀਵਨ ਚੇਂਜ ਹੋਏਗਾ। ਕਿਉਂਕਿ ਸਤਿਗੁਰੂ ਦੀ ਕਿਰਪਾ ਸਦਕਾ ਮੇਰਾ ਖੁਦ ਦਾ ਆਪ ਦਾ ਇਹ ਪ੍ਰੈਕਟੀਕਲ ਆ, ਕਿਉਂਕਿ ਮੈਂ ਸਤਿਗੁਰਾਂ ਦੀ ਗੱਲ ਟਾਈਮ ਟੀਵੀ 'ਤੇ ਪਹਿਲਾਂ ਸੁਣਦਾ ਰਿਹਾ, ਫਿਰ ਮੈਂ ਦੀਵਾਨਾਂ ਵਿੱਚ ਜਾਂਦਾ ਰਿਹਾ। ਭਾਈ ਸਰਬਜੀਤ ਸਿੰਘ ਧੁੰਦੇ ਹੋਣਾਂ ਦੇ ਵੀ ਦੀਵਾਨ ਲੱਗਦੇ ਰਹੇ ਆਪਣੇ ਏਰੀਏ 'ਚ, ਹੁਣ ਵੀ ਲੱਗਦੇ ਆ। ਭਾਈ ਪੰਥਪ੍ਰੀਤ ਦੇ, ਭਾਈ ਰਣਜੀਤ ਸਿੰਘ ਹੋਣਾਂ ਦੇ। ਮੈਂ ਫਿਰ ਸਤਸੰਗ ਦੇ ਵਿੱਚ ਜਾਂਦਾ ਰਿਹਾ ਅਤੇ ਮੈਨੂੰ ਗੁਰੂ ਦੀ ਕਿਰਪਾ ਸਦਕਾ ਫਿਰ ਸਤਸੰਗ ਦਾ ਰੰਗ ਲੱਗਿਆ। ਗੁਰੂ ਦੇ ਬਚਨ ਸੁਣੇ ਅਤੇ ਜਦੋਂ ਸੁਣੇ ਤਾਂ ਫਿਰ ਮੈਨੂੰ ਇਹ ਚੇਟਕ ਲੱਗ ਗਈ ਗੁਰਬਾਣੀ ਪੜ੍ਹਨ ਸੁਣਨ ਦੀ। ਅਤੇ ਮੈਂ ਬਹੁਤ ਵਾਰੀ ਦੱਸਿਆ, ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਹੁਣ ਬਾਣੀ ਪੜ੍ਹ ਲੈਂਦਾ। ਚਲੋ ਭਾਵੇਂ ਸ਼ੁੱਧ ਉਚਾਰਨ ਨਹੀਂ ਵੀ ਹੁੰਦਾ, ਕਈ ਵਾਰੀ ਮਹਿੰਗੀ ਬਾਣੀ ਹੁੰਦੀ ਆ, ਸ਼ਬਦ ਮਹਿੰਗੇ ਹੁੰਦੇ ਨੇ, ਕਈ ਥਾਵਾਂ 'ਤੇ ਸ਼ੁੱਧ ਉਚਾਰਨ ਨਹੀਂ ਹੋ ਸਕਦਾ, ਨਹੀਂ ਕਰ ਸਕਦਾ, ਪਰ ਫਿਰ ਵੀ ਗੁਰੂ ਦੀ ਕਿਰਪਾ ਸਦਕਾ ਬਹੁਤ ਜ਼ਿਆਦਾ ਫਰਕ ਹੈ। ਚਾਰ ਪੰਜ ਮੈਂ ਸਹਿਜ ਪਾਠ ਕੀਤੇ ਆ ਮਹਾਰਾਜ ਦੀ ਕਿਰਪਾ ਨਾਲ, ਅਤੇ ਹੁਣ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ ਸਤਿਗੁਰਾਂ ਦੀ ਕਿਰਪਾ ਸਦਕਾ, ਜੋ 205 ਤੋਂ 6 'ਤੇ ਸੁਭਾਇਮਾਨ ਆਪਾਂ ਸ਼ਬਦ ਪੜ੍ਹ ਰਹੇ ਹਾਂ। ਇਸ ਤਰ੍ਹਾਂ ਭਾਈ ਜਦੋਂ ਗੁਰੂ ਦੀ ਆਪਾਂ ਗੱਲ ਸੁਣਨੀ ਸ਼ੁਰੂ ਕਰਾਂਗੇ ਨਾ, ਫੇਰ ਰੰਗ ਲੱਗੇਗਾ। ਕੱਲਾ ਮੱਥਾ ਟੇਕਣ ਨਾਲ ਨਹੀਂ, ਕਿਉਂਕਿ ਮੱਥਾ ਤਾਂ ਭਾਈ 14 ਕੁ ਸਾਲ ਦੀ ਉਮਰ ਦੇ ਵਿੱਚ ਅੱਗੇ ਸੂਹ 14 ਕੁ ਸਾਲ 'ਚ ਹੀ ਆਉਂਦੀ ਹੁੰਦੀ ਸੀ, ਹੁਣ ਤਾਂ 2 ਕੁ ਸਾਲਾਂ ਦੇ ਨੂੰ ਹੀ ਪਤਾ, ਮੋਬਾਇਲ ਵੀ ਚਲਾ ਲੈਂਦਾ, ਬੜਾ ਕੁਛ ਕਰ ਲੈਂਦਾ ਉਹ। ਜੰਮਦਿਆਂ ਨੂੰ ਹੀ ਪਤਾ ਮੋਬਾਇਲ ਚਲਾਉਣ ਦਾ ਤਾਂ। ਉਦੋਂ 14 ਕੁ ਸਾਲ ਦੀ, ਮੈਨੂੰ ਪੱਕਾ ਯਾਦ ਆ ਵੀ 14 ਕੁ ਸਾਲ ਦੀ ਉਮਰ ਸੀ ਜਦੋਂ ਸੋਝੀ ਜਿਹੀ ਆਈ ਆ ਮਾੜੀ ਜਿਹੀ। ਅਤੇ 14 ਸਾਲ ਤੋਂ ਲਾ ਕੇ ਸਮਝ ਲਓ ਤੁਸੀਂ 35, ਵਾਹਿਗੁਰੂ, 2006-7 ਤੱਕ ਮੱਥਾ ਹੀ ਟੇਕਿਆ ਗੁਰੂ ਸਾਹਿਬ ਨੂੰ। ਅਤੇ ਉਹ ਮੱਥਾ ਟੇਕਣ ਦਾ ਲਾਭ ਕੋਈ ਜ਼ਿਆਦਾ ਨਹੀਂ ਸੀ ਹੋਇਆ, ਉਹੀ ਕਰਮ ਕਾਂਡੀ, ਉਹੀ ਵਹਿਮਾਂ ਭਰਮਾਂ ਵਿੱਚ ਫਸੇ ਰਹੇ। ਅਤੇ ਹੁਣ ਜਦੋਂ ਦੀ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰਤੀ ਟਾਈਮ ਟੀਵੀ ਤੋਂ, ਠੀਕ ਆ ਜੀ, ਦੀਵਾਨਾਂ ਵਿੱਚ ਜਾਣ ਲੱਗ ਗਏ, ਅਤੇ ਉਦੋਂ ਦਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਰੰਗ ਲੱਗਿਆ ਬਾਣੀ ਪੜ੍ਹਨ ਸੁਣਨ ਦੀ, ਬਾਣੀ ਪੜ੍ਹਨ ਸੁਣਨ ਦੇ ਵਿੱਚ ਪਿਆਰ ਪੈ ਗਿਆ, ਐਂ ਕਹਿੰਦੇ ਆ। ਚਲੋ, ਹੁਣ ਆਪਾਂ ਜਿਹੜਾ ਸ਼ਬਦ ਪੜ੍ਹਿਆ, ਮਹਾਰਾਜ ਕਹਿਣਾ ਕਰਦੇ ਨਾ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਹੇ ਮੇਰੇ ਮਿੱਤਰ ਪ੍ਰਭੂ, ਮੈਨੂੰ ਗੁਣਹੀਣ ਨੂੰ ਬਚਾ ਲਿਆ, ਬਚਾ ਲੈ। ਇਹ ਅਰਦਾਸ ਰੂਪੀ ਸ਼ਬਦ ਹੈ।
ਮਹਾਰਾਜ ਕਹਿੰਦੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਮਹਾਰਾਜ ਕਹਿੰਦੇ, ਹੇ ਮੇਰੇ ਮਿੱਤਰ ਪ੍ਰਭੂ, ਮੈਨੂੰ ਗੁਣਹੀਣ ਨੂੰ ਬਚਾ ਲੈ। ਸਾਰੇ ਗੁਣ ਤੇਰੇ ਵੱਸ ਵਿੱਚ ਹਨ, ਜਿਸ ਤੇ ਮਿਹਰ ਕਰੇ ਉਸ ਨੂੰ ਮਿਲਦੇ ਹਨ। ਮੈਨੂੰ ਵੀ ਆਪਣੇ ਗੁਣ ਬਖਸ਼ ਤੇ ਔਗਣਾਂ ਤੋਂ ਬਚਾ ਲੈ ਵਾਹਿਗੁਰੂ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਹੇ ਸਹਾਇਤਾ ਦੇ ਕਰਨ, ਸਹਾਇਤਾ ਦੇ ਕਰਨ ਸਮਰੱਥ ਪ੍ਰਭੂ, ਮੈਂ ਗਰੀਬ ਇਕੱਲਾ ਹਾਂ ਤੇ ਮੇਰੇ ਵੈਰੀ ਕਾਮ ਆਦਿਕ ਪੰਜ ਹਨ। ਮਨੁੱਖ ਦੇ ਵੈਰੀ ਪੰਜ ਹਨ, ਭੈਣ ਆ ਚਾਹੇ ਭਾਈ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜ ਵੈਰੀ ਸਾਨੂੰ ਨਾਮ ਬਾਣੀ ਨਾਲ ਨਹੀਂ ਜੁੜਨ ਦਿੰਦੇ, ਆਪਦੇ ਮੋਹ ਜਾਲ 'ਚ ਫਸਾਈ ਰੱਖਦੇ ਨੇ। ਕਾਮ ਵੀ, ਕ੍ਰੋਧ ਵੀ, ਇਹ ਤੋੜੀ ਰੱਖਦਾ ਗੁਰੂ ਦੇ ਬਚਨਾਂ ਨਾਲੋਂ, ਗੁਰੂ ਗਿਆਨ ਨਾਲੋਂ, ਪ੍ਰਮਾਤਮਾ ਦੇ ਨਾਮ ਨਾਲੋਂ। ਮਹਾਰਾਜ ਕਹਿੰਦੇ ਨੇ ਨਾ, ਇੱਥੇ ਸਮਝਾਉਣਾ ਕਰਦੇ ਨੇ, ਹੇ ਸਹਾਇਤਾ ਕਰਨ ਦੇ ਸਮਰੱਥ ਪ੍ਰਭੂ, ਮੈਂ ਗਰੀਬ ਇਕੱਲਾ ਹਾਂ ਤੇ ਮੇਰੇ ਵੈਰੀ ਕਾਮ ਆਦਿਕ ਪੰਜ ਹਨ। ਖੇਦ ਕਰੇ ਅਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਮੇਰੀ ਸਹਾਇਤਾ ਕਰ, ਮੈਂ ਤੇਰੀ ਸ਼ਰਨ ਆਇਆ ਹਾਂ। ਇਹ ਪੰਜੇ ਮੈਨੂੰ ਦੁੱਖ ਦਿੰਦੇ ਹਨ ਤੇ ਬਹੁਤ ਸਤਾਉਂਦੇ ਹਨ। ਇਸ ਤਰ੍ਹਾਂ ਹੀ ਹੈ ਨਾ, ਧਿਆਨ ਮਾਰ ਕੇ ਆਪਾਂ ਆਪਣੇ ਲਈ ਸਾਰੇ ਜਾਣੇ, ਸੁਣਨ ਵਾਲੇ ਭੈਣ ਭਰਾ ਜਿੰਨੇ ਵੀ ਆ। ਕਰ ਕਿਰਪਾ ਕਰ ਕਰ ਹਾਰਿਓ ਅਨਕ ਬਹੁ ਭਾਤੀ, ਛੋਡੇ ਕਤਹੂ ਨਾਹੀ। ਹੇ ਪਿਤਾ ਪ੍ਰਭੂ, ਇਹਨਾਂ ਪੰਜਾਂ ਬਿਖਾਦੀਆਂ ਤੋਂ ਬਚਣ ਲਈ ਮੈਂ ਅਨੇਕਾਂ ਤੇ ਕਈ ਕਿਸਮਾਂ ਦੇ ਯਤਨ ਕਰ ਕਰਕੇ ਥੱਕ ਗਿਆ ਹਾਂ। ਇਹ ਕਿਸੇ ਤਰ੍ਹਾਂ ਵੀ ਮੇਰੀ ਖਲਾਸੀ ਨਹੀਂ ਕਰਦੇ, ਮੇਰਾ ਖਹਿੜਾ ਨਹੀਂ ਛੱਡਦੇ ਕਿਸੇ ਤਰ੍ਹਾਂ ਵੀ। ਇਹ ਸ਼ਬਦ ਆਪਾਂ ਕੱਲ੍ਹ ਵੀ ਕੀਤਾ ਸੀ, ਅੱਜ ਦੁਬਾਰੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਰਿਪੀਟ ਹੋ ਰਿਹਾ। ਮਹਾਰਾਜ ਕਹਿਣਾ ਕਰਦੇ ਨੇ, ਏਕ ਬਾਤ ਸੁਨ ਤਾ ਕੀ ਓਟਾ, ਸਾਧ ਸੰਗ ਮਿਟ ਜਾਈ।
ਆ ਗਈ ਨਾ ਗੱਲ ਜਿਹੜੀ ਆਪਾਂ ਪਹਿਲਾਂ ਸ਼ੁਰੂ ਵਿੱਚ ਕਰੀ ਹੈ ਵੀ ਜਦੋਂ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰ ਲਈ ਨਾ ਤੂੰ, ਤੇ ਸੁਣ ਕੇ ਫਿਰ ਮੰਨਣ ਵਿੱਚ ਵੀ ਆ ਜਾਂਦੀ ਆ, ਆਪੇ ਮਨਾ ਲੈਂਦੇ ਨੇ ਸਤਿਗੁਰੂ। ਜਦੋਂ ਮੰਨਣ ਵਿੱਚ ਆ ਗਈ, ਫਿਰ ਤੂੰ ਉਹਨੂੰ ਕਮਾਉਣ 'ਤੇ ਵੀ ਚੱਲ ਪੈਂਦਾ, ਉਹਦੀ ਕਮਾਈ ਕਰਨੀ, ਸ਼ਬਦ ਦੀ ਕਮਾਈ। ਸ਼ਬਦ ਦੀ ਕਮਾਈ ਕਿਵੇਂ ਕਰਨੀ ਆ? ਵੀ ਗੁਰੂ ਦੇ ਬਚਨ ਸੁਣੇ, ਗੁਰੂ ਦੇ ਬਚਨ ਮੰਨ ਕੇ ਉਹਨਾਂ ਦੀ ਕਮਾਈ ਕਰਨੀ ਆ, ਉਹਨਾਂ 'ਤੇ ਪਹਿਰਾ ਦੇਣਾ ਵੀ ਜਿਵੇਂ ਗੁਰੂ ਨੇ ਕਿਹਾ ਉਵੇਂ ਕਰਨਾ, ਉਵੇਂ ਜੀਵਨ ਬਸਰ ਕਰਨਾ, ਆਪਣੇ ਜੀਵਨ ਵਿੱਚ ਲਾਗੂ ਕਰਨੇ ਗੁਰੂ ਦੇ ਬਚਨ। ਇਹ ਗੁਰੂ ਦੇ ਬਚਨਾਂ ਦੀ ਕਮਾਈ ਹੈ ਭਾਈ। ਮਹਾਰਾਜ ਕਹਿੰਦੇ ਨੇ, ਇਹ ਏਕ ਬਾਤ ਸੁਣ ਤਾ ਕੀ ਓਟਾ, ਸਾਧ ਸੰਗ ਮਿਟ ਜਾਹੀ। ਇੱਕ ਇਹ ਗੱਲ ਸੁਣ ਕੇ ਸਾਧ ਸੰਗਤ ਵਿੱਚ ਰਿਹਾਂ ਇਹ ਮੁੱਕ ਜਾਂਦੇ ਹਨ। ਮੈਂ ਤੇਰੀ ਸਾਧ ਸੰਗਤ ਦਾ ਆਸਰਾ ਲਿਆ ਹੈ। ਵਾਹਿਗੁਰੂ ਜੀ, ਮੈਂ ਤੇਰੀ ਸੰਗਤ ਵਿੱਚ ਆਉਣ ਲੱਗਾ, ਮੈਂ ਤੇਰੇ ਬਚਨ ਸੁਣਨੇ ਸ਼ੁਰੂ ਕਰਤੇ ਤੇ ਮੇਰਾ ਇਹ ਖਹਿੜਾ ਛੱਡ ਗਏ ਪੰਜੇ ਦੇ ਪੰਜੇ। ਹੁਣ ਮੈਨੂੰ ਕ੍ਰੋਧ ਵੀ ਨਹੀਂ ਸਤਾਉਂਦਾ, ਕਾਮ ਵੀ ਨਹੀਂ ਸਤਾਉਂਦਾ, ਕਾਮ ਕ੍ਰੋਧ ਲੋਭ ਵੀ ਨਹੀਂ ਸਤਾਉਂਦਾ, ਹੰਕਾਰੀ ਵੀ ਨਹੀਂ ਹੈ ਮੈਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜਾਂ ਤੋਂ ਮੈਨੂੰ ਬਚਾ ਲਿਆ ਗੁਰੂ ਦੇ ਗਿਆਨ ਨੇ। ਬਚਾਉਂਦਾ ਜੀ, ਇਹ ਸੱਚ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸਾਧ ਸੰਗਤ ਵਿੱਚ ਕਿਰਪਾ ਕਰਕੇ ਮੈਨੂੰ ਤੇਰੇ ਸੰਤ ਜਨ ਮਿਲ ਪਏ, ਉਹਨਾਂ ਤੋਂ ਮੈਨੂੰ ਹੌਸਲਾ ਮਿਲਿਆ ਹੈ। ਸੰਤ ਜਨ ਕਿਹੜੇ? ਤੇਰੇ ਬਚਨ। ਹੇ ਗੁਰੂ ਜੀ, ਤੇਰੇ ਬਚਨ ਮੈਨੂੰ ਮਿਲੇ, ਤੇਰੇ ਬਚਨਾਂ ਨੇ ਮੈਨੂੰ ਇਹਨਾਂ ਤੋਂ ਬਚਾ ਲਿਆ। ਸੰਤ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਆ ਗਈ ਨਾ ਪੰਕਤੀ? ਜਦੋਂ ਤੇਰੇ ਸੰਤਾਂ ਦੇ ਬਚਨ ਮੈਂ ਸੁਣੇ, ਤੇਰੇ ਬਚਨ ਮੈਂ ਪੱਲੇ ਬੰਨ੍ਹੇ, ਭਗਤ ਪਿਆਰਿਆਂ ਦੀ ਬਾਣੀ ਸੁਣ ਲਈ, ਗੁਰੂ ਸਾਹਿਬਾਨਾਂ ਦੀ ਬਾਣੀ ਸੁਣ ਲਈ ਤੇ ਮੇਰਾ ਮਨ ਹੌਸਲੇ ਵਿੱਚ ਮੈਂ ਹੋ ਗਿਆ, ਮੈਨੂੰ ਹੌਸਲਾ ਮਿਲ ਗਿਆ। ਤੇ ਇਹਨਾਂ ਸੰਤਾਂ ਦੇ ਮੰਤਰ ਕਰਕੇ, ਦੁਬਾਰੇ ਪੰਕਤੀ ਬੋਲਦਾ ਜੀ, ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਫਿਰ ਇਹ ਗੁਰੂ ਦੇ ਬਚਨਾਂ ਨੇ ਮੈਨੂੰ ਇਹਨਾਂ ਪੰਜਾਂ ਬਖਾਦੀਆਂ ਤੋਂ ਨਿਡਰ ਕਰਨ ਵਾਲਾ ਉਪਦੇਸ਼ ਦਿੱਤਾ। ਜਦੋਂ ਮੈਂ ਉਪਦੇਸ਼ ਸੁਣਿਆ ਤੇ ਮੈਂ ਗੁਰੂ ਦਾ ਸ਼ਬਦ ਆਪਣੇ ਜੀਵਨ ਵਿੱਚ ਧਾਰਿਆ ਹੈ। ਧਾਰਿਆ ਦਾ ਮਤਲਬ ਵੀ ਗੁਰੂ ਦਾ ਬਚਨ ਸੁਣ ਕੇ, ਗੁਰੂ ਦੀ ਗੱਲ ਸੁਣ ਕੇ ਮੈਂ ਆਪਣੇ ਹਿਰਦੇ ਘਰ ਵਿੱਚ ਧਾਰਨ ਕਰ ਲਈ। ਮੈਂ ਗੁਰੂ ਦਾ ਬਚਨ ਕਮਾਉਣਾ ਸ਼ੁਰੂ ਕਰਤਾ ਤੇ ਮੇਰੇ ਉਹ ਵਹਿਮ ਭਰਮ, ਕਰਮ ਕਾਂਡ, ਵਿਸ਼ਿਆਂ ਵਿਕਾਰਾਂ ਤੋਂ ਮੈਨੂੰ ਗੁਰੂ ਦੇ ਸ਼ਬਦ ਨੇ ਬਚਾ ਲਿਆ। ਇਹ ਸੰਤੀ ਮੰਤੀ ਆ, ਸੰਤ ਦੇ ਮੰਤਰ ਨੇ ਮੈਨੂੰ ਬਚਾ ਲਿਆ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ। ਠੀਕ ਆ ਜੀ। ਮੇਰੀਆਂ ਆਦਤਾਂ ਬਦਲ ਗਈਆਂ, ਮੇਰਾ ਬੋਲਣ ਚੱਲਣ ਬਦਲ ਗਿਆ। ਜਿੱਥੇ ਮੈਂ ਗੀਤ ਗੁਣਗੁਣਾਉਂਦਾ ਸੀ, ਉੱਥੇ ਮੈਂ ਹੁਣ ਬਾਣੀ ਗੁਣਗੁਣਾਉਣ ਲੱਗ ਗਿਆ। ਜਿੱਥੇ ਮੈਂ ਹੋਰ ਨਾਵਲ ਪੜ੍ਹਦਾ ਸੀ ਜਾਂ ਕੋਈ ਹੋਰ ਲਿਖਤਾਂ ਪੜ੍ਹਦਾ ਸੀ, ਤਾਂ ਮੈਂ ਉੱਥੇ ਬਾਣੀ ਪੜ੍ਹਨ ਲੱਗ ਗਿਆ। ਫਰਕ ਪੈ ਗਿਆ ਨਾ, ਬਦਲ ਗਿਆ। ਇਹ ਬਦਲਣਾ ਭਾਈ ਜਦੋਂ ਗੁਰੂ ਦੇ ਆਪਾਂ ਬਚਨ ਸੁਣਾਂਗੇ, ਗੁਰੂ ਦੀ ਸੰਗਤ ਕਰਾਂਗੇ। ਮੱਥਾ ਟੇਕਣਾ ਸਤਿਕਾਰਯੋਗ ਆ, ਉਹ ਗੁਰੂ ਨੂੰ ਨਮਸਕਾਰ ਕੀਤੀ ਆ, ਬਹੁਤ ਚੰਗੀ ਗੱਲ ਆ। ਪਰ ਜਦੋਂ ਆਪਾਂ ਘਰੋਂ ਆ ਹੀ ਗਏ, ਮੈਂ ਮੁੱਢ 'ਚ ਜਿਹੜੀ ਗੱਲ ਕਰੀ ਆ ਸ਼ੁਰੂਆਤ 'ਚ, ਵੀ ਜਦੋਂ ਆਪਾਂ ਘਰੇ ਆ ਗਏ 15-20 ਮਿੰਟ ਜੇ ਕੋਈ ਭੈਣ ਭਾਈ ਕਿਸੇ ਵੀ ਗੁਰਦੁਆਰੇ ਕਿਤੋਂ ਵੀ ਕੋਈ ਚੈਨਲ ਤੋਂ ਗੱਲ ਸੁਣਾਉਂਦਾ ਨਾ ਗੁਰੂ ਦੀ, ਤੇ 10-20 ਮਿੰਟ ਜ਼ਰੂਰ ਸੁਣੀਏ। ਸੁਣਨ ਦੇ ਨਾਲ ਹੀ ਸਾਡਾ ਭਾਈ ਮਨ ਪਵਿੱਤਰ ਹੋਣਾ। ਫਿਰ ਸਾਡੇ ਮਨ ਵਿੱਚ ਸ਼ਬਦ ਆ ਵਸਿਆ ਤਾਂ ਅਸੀਂ ਉਹਦੀ ਕਮਾਈ ਵੀ ਕਰ ਲਾਂਗੇ, ਉਸ ਸ਼ਬਦ 'ਤੇ ਪਹਿਰਾ ਦੇਵਾਂਗੇ, ਤਾਂ ਫਿਰ ਸਾਡਾ ਜੀਵਨ ਚੇਂਜ ਹੋ ਜਾਏਗਾ, ਗੁਰੂ ਦੇ ਲੇਖੇ ਲੱਗ ਜਾਏਗਾ। ਸਿੱਧੀ ਜਿਹੀ ਗੱਲ ਕਰੀਏ ਤਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸੰਤਾਂ ਨੇ ਮੈਨੂੰ ਇਹਨਾਂ ਪੰਜਾਂ ਵਿਖਾਦੀਆਂ ਤੋਂ ਨਿਡਰ ਕਰਨ ਵਾਲਾ ਉਪਦੇਸ਼ ਦਿੱਤਾ ਹੈ ਤੇ ਮੈਂ ਗੁਰੂ ਦਾ ਸ਼ਬਦ ਆਪਣੇ ਜੀਵਨ ਵਿੱਚ ਧਾਰਿਆ ਹੈ। ਜੀਵਨ ਵਿੱਚ ਸ਼ਬਦ ਨੂੰ ਧਾਰਨ ਕਰਕੇ ਜੀਵਨ ਚੇਂਜ ਹੋਣਾ। ਵਾਰ-ਵਾਰ ਇੱਥੇ ਹੀ ਗੱਲ ਚੱਲ ਰਹੀ ਹੈ। ਮਹਾਰਾਜ ਕਹਿੰਦੇ, ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਗੁਰੂ ਦੀ ਆਤਮਿਕ ਅਡੋਲਤਾ ਦੇਣ ਵਾਲੀ ਤੇ ਸੁੱਖ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਮੈਂ ਉਹ ਪੰਜੇ ਵੱਡੇ ਝਗੜਾਲੂ ਜਿੱਤ ਲਏ ਹਨ। ਇਹ ਪੰਜੇ ਵੱਡੇ ਝਗੜਾਲੂ ਨੇ, ਕਾਮ, ਕ੍ਰੋਧ। ਕ੍ਰੋਧ ਦੇਖੋ ਕਿੱਡਾ ਝਗੜਾਲੂ ਆ, ਸਾਰੇ ਪਰਿਵਾਰ ਵਿੱਚ ਖਿਲਾਰੇ ਪਾਈ ਰੱਖਦਾ ਉਹ। ਜੇ ਇੱਕ ਜੀਵ ਨੂੰ ਵੀ ਉਹ ਕ੍ਰੋਧ ਆਉਂਦਾ ਨਾ, ਹੰਕਾਰੀ ਆ, ਵਿਕਾਰੀ ਆ, ਉਹ ਫਿਰ ਇੱਕ ਜੀ ਸਾਰੇ ਪਰਿਵਾਰ ਨੂੰ ਖਿਲਾਰ ਦਿੰਦਾ, ਥਵਾਕ ਨਹੀਂ ਰਹਿਣ ਦਿੰਦਾ, ਉੱਧਰ ਉੱਧਰ ਹੀ ਵਿਗਾੜ ਪਾਈ ਜਾਣੇ ਆ ਉਹਨੇ। ਉਹ ਭੈਣ ਵੀ ਹੋ ਸਕਦੀ ਹੈ ਤੇ ਭਾਈ ਵੀ ਹੋ ਸਕਦਾ ਸਰੀਰ ਕਰਕੇ। ਮਹਾਰਾਜ ਕਹਿੰਦੇ ਨੇ ਨਾ, ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ। ਪਹਿਲਾਂ ਵਾਲਾ ਬੰਦ ਚ ਦੱਸਤਾ ਮਹਾਰਾਜ ਨੇ, ਗੁਰੂ ਦੀ ਆਤਮਿਕ ਅਡੋਲਤਾ ਦੇਣ ਵਾਲੀ ਤੇ ਸੁੱਖ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਮੈਂ ਉਹ ਪੰਜੇ ਵੱਡੇ ਝਗੜਾਲੂ ਜਿੱਤ ਲਏ ਹਨ। ਉਹਨਾਂ ਨੂੰ ਕੰਟਰੋਲ 'ਚ ਕਰ ਲਿਆ ਗੁਰੂ ਦੇ ਗਿਆਨ ਮੁਤਾਬਕ। ਹੁਣ ਮੈਂ ਝਗੜਾ ਨਹੀਂ ਕਰਦਾ, ਖਿਲਾਰਾ ਨਹੀਂ ਪਾਉਂਦਾ ਕਿਸੇ ਦੇ ਘਰ ਵਿੱਚ ਜਾਂ ਆਪਦੇ ਘਰ ਵਿੱਚ ਹੀ ਝਗੜਾ ਨਹੀਂ ਕਰਦਾ। ਮੈਂ ਸਾਰਿਆਂ ਜੀਵਾਂ ਨੂੰ ਇੱਕੋ ਜਿਹਾ ਦੇਖਦਾ।
ਠੀਕ ਹੈ ਜੀ। ਅੱਗੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਮਨ ਭਇਆ ਪਰਗਾਸਾ, ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਵਾਣੀ। ਹੇ ਨਾਨਕ, ਹੁਣ ਆਖ ਮੇਰੇ ਮਨ ਵਿੱਚ ਆਤਮਿਕ ਚਾਨਣ ਹੋ ਗਿਆ ਹੈ, ਮੈਂ ਉਹ ਆਤਮਿਕ ਦਰਜਾ ਪ੍ਰਾਪਤ ਕਰ ਲਿਆ ਹੈ ਜਿੱਥੇ ਕੋਈ ਵਾਸ਼ਨਾ ਨਹੀਂ ਪੋ ਸਕਦੀ। ਨਾ ਕਾਮ ਦੀ, ਨਾ ਕ੍ਰੋਧ ਦੀ, ਨਾ ਲੋਭ ਦੀ, ਨਾ ਮੋਹ ਦੀ, ਨਾ ਹੰਕਾਰ ਦੀ ਵਾਸ਼ਨਾ ਹੁਣ ਮੇਰੇ ਨੇੜੇ ਤੇੜੇ ਨਹੀਂ ਲੱਗ ਸਕਦੀ, ਕਿਉਂਕਿ ਗੁਰੂ ਦੇ ਬਚਨ ਮੇਰੇ ਹਿਰਦੇ ਘਰ ਵਿੱਚ ਵਸਦੇ ਨੇ, ਗੁਰੂ ਦਾ ਗਿਆਨ ਮੇਰੇ ਹਿਰਦੇ ਘਰ ਵਿੱਚ ਵਸਦਾ ਹੈ। ਇਹ ਵਸੇਗਾ ਤਦ ਜਦੋਂ ਆਪਾਂ ਗੁਰੂ ਦੀ ਸੰਗਤ ਕਰਾਂਗੇ। ਆਏ, ਮੱਥਾ ਟੇਕਿਆ, ਬੈਠੇ, ਗੁਰੂ ਦੀ ਸੰਗਤ ਕਰੀਏ। ਕਿਤੋਂ ਵੀ ਚੈਨਲ ਤੋਂ ਆਉਣਾ, ਦੇਖੋ ਚੈਨਲ ਤੇ ਬੰਗਲਾ ਸਾਹਿਬ ਤੋਂ ਹੋ ਰਿਹਾ, ਦਰਬਾਰ ਸਾਹਿਬ ਤੋਂ ਹੋ ਰਿਹਾ, ਸਾਰੇ ਮਤਲਬ ਗੁਰਦੁਆਰਿਆਂ ਤੋਂ, ਬਹੁਤ ਥਾਵਾਂ ਤੋਂ ਸਿੱਧਾ ਪ੍ਰਸਾਰਣ ਵੀ ਹੋ ਰਿਹਾ ਰੋਜ਼। ਆਪਾਂ ਗੁਰੂ ਦੀ ਗੱਲ ਸੁਣੀਏ ਭਾਈ। ਕੋਈ ਭੈਣ ਭਰਾ ਨੇ ਕੀਰਤਨ ਪਾਇਆ ਕਿਸੇ ਨੇ, ਕੋਈ ਮੇਰੇ ਵਰਗੇ ਮਾਤੜ ਨੇ ਗੁਰੂ ਦੀ ਕਿਰਪਾ ਸਦਕਾ ਸ਼ਬਦ ਵਿਚਾਰ ਕਰਕੇ ਪਾਈ ਆ, ਆਪਾਂ ਸਿੱਖਿਆ ਲੈ ਸਕਦੇ। ਸਿੱਖਿਆ ਕਿਤੋਂ ਵੀ ਲੈ ਸਕਦੇ ਹਾਂ ਆਪਾਂ ਸਿੱਖਣਾ। ਆਪਾਂ ਬੱਚੇ ਤੋਂ ਵੀ ਗੁਰੂ ਦੇ ਗੱਲ ਸੁਣ ਸਕਦੇ ਹਾਂ, ਬਜ਼ੁਰਗ ਤੋਂ ਵੀ। ਆਪਾਂ ਗੁਰੂ ਦੀ ਗੱਲ ਤੱਕ ਮਤਲਬ ਆਪਾਂ ਨੂੰ ਗੁਰੂ ਦੇ ਬਚਨਾਂ ਤੱਕ। ਠੀਕ ਆ ਜੀ। ਜਿਹੜੀ ਸੌਖੀ ਸਮਝ ਆਉਂਦੀ ਆ ਉਹ ਆਪਾਂ ਨੂੰ, ਉਹ ਤੋਂ ਆਪਾਂ ਗੱਲ ਜ਼ਰੂਰ ਸੁਣੀਏ। ਅਗਲੇ ਸ਼ਬਦ 'ਚ ਮਹਾਰਾਜ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਓ ਅਬਿਨਾਸੀ ਰਾਇਆ, ਨਿਰਭਉ ਸੰਗ ਤੁਮਾਰੇ ਵਸਤੇ, ਇਹ ਡਰਨ ਕਹਾਂ ਤੇ ਆਇਆ। ਹੇ ਪ੍ਰਭੂ, ਤੂੰ ਇੱਕ ਉਹ ਰਾਜਾ ਹੈ ਜੋ ਕਦੇ ਨਾਸ ਹੋਣ ਵਾਲਾ ਨਹੀਂ। ਦੁਨਿਆਵੀ ਰਾਜੇ ਨਾਸ ਹੋਣ ਵਾਲੇ ਨੇ, ਕਿਉਂਕਿ ਜਿਹੜਾ ਮਨੁੱਖਾ ਜਨਮ ਨੇ ਜਾਣਾ ਸੰਸਾਰ ਤੋਂ। ਆਪਾਂ ਇਤਿਹਾਸ ਤੋਂ, ਹਿਸਟਰੀ ਤੋਂ ਜਾਣੂ ਆ ਵੀ ਕਿੰਨੇ ਰਾਜੇ ਆਏ, ਹੰਕਾਰੀ ਵੀ ਸੀ ਰਾਜੇ, ਚੰਗੇ ਵੀ ਸੀ। ਅਕਬਰ ਬਾਦਸ਼ਾਹ ਵਰਗੇ ਰਾਜੇ ਚੰਗੇ ਵੀ ਬਹੁਤ ਸੀ ਵਿੱਚ, ਗੁਰੂ ਸਾਹਿਬਾਂ ਵੇਲੇ ਹੋਏ ਨੇ। ਠੀਕ ਹੈ ਜੀ। ਜਦੋਂ ਗੁਰੂ ਜੀ ਸਰੀਰ ਵਿੱਚ ਵਿਚਰਦੇ ਸੀ ਉਦੋਂ ਰਾਜਾ ਇਹ ਹੋਇਆ। ਵਿੱਚ ਹੰਕਾਰੀ ਵੀ ਸੀ, ਦੇਖੋ ਔਰੰਗਜ਼ੇਬ ਵਰਗੇ, ਹੋਰ ਕਿੰਨੇ ਸੀ ਜ਼ੁਲਮ ਕਰਨ ਵਾਲੇ। ਇਹ ਮਹਾਰਾਜ ਕਹਿੰਦੇ ਸਦਾ ਇਹ ਨਾਸ ਹੋਣ ਵਾਲੇ ਰਾਜੇ ਨੇ ਦੁਨਿਆਵੀ, ਜਾਂ 5 ਸਾਲਾਂ ਬਾਅਦ ਬਦਲ ਗਿਆ ਜਾਂ 10 ਸਾਲਾਂ ਬਾਅਦ ਬਦਲ ਗਿਆ ਰਾਜਾ ਦੇਸ਼ ਦਾ। ਇਹ ਮਹਾਰਾਜ ਕਹਿੰਦੇ ਆਉਣ ਜਾਣ ਵਾਲੇ ਨੇ, ਪਰ ਤੂੰ ਅਵਿਨਾਸੀ ਹੈ ਮਹਾਰਾਜ, ਸਦਾ ਰਹਿਣ ਵਾਲਾ। ਹੇ ਪ੍ਰਭੂ, ਤੂੰ ਇੱਕ ਉਹ ਰਾਜਾ ਹੈ ਜੋ ਕਦੇ ਨਾਸ ਹੋਣ ਵਾਲਾ ਨਹੀਂ। ਨਿਰਭਉ ਸੰਗ ਤੁਮਾਰੇ ਵਸਤੇ, ਇਹ ਡਰਨ ਕਹਾਂ ਤੇ ਆਇਆ। ਜਿਹੜੇ ਜੀਵ ਤੇਰੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਕਹਿਣ ਦਾ ਭਾਵ ਵੀ ਜਿਹੜੇ ਤੇਰੇ ਗਿਆਨ ਨਾਲ ਜੁੜੇ ਰਹਿੰਦੇ ਨੇ, ਤੇਰੇ ਚਰਨਾਂ ਵਿੱਚ ਤੇਰੀ ਬਾਣੀ ਸੁਣਦੇ ਰਹਿੰਦੇ ਨੇ, ਤੇਰੇ ਸਿਧਾਂਤ ਤੇ ਚੱਲਦੇ ਨੇ। ਮਹਾਰਾਜ ਕਹਿੰਦੇ ਜਿਹੜੇ ਜੀਵ ਤੇਰੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਉਹ ਨਿਡਰ ਹੋ ਜਾਂਦੇ ਹਨ। ਨਿਡਰ ਦਾ ਮਤਲਬ ਆ ਉਹਨੂੰ ਫਿਰ ਕਿਸੇ ਬਲਾ ਦੀ, ਕਿਸੇ ਰਾਹੂ ਕੇਤੂ ਦੀ, ਕਿਸੇ ਸ਼ਨੀ ਗ੍ਰਹਿ ਦੀ, ਕਿਸੇ ਪੈਂਚਕਾਂ ਦੀ, ਕਿਸੇ ਗੰਡ ਮੂਲਾਂ ਦੀ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ, ਕਿਉਂਕਿ ਹੁੰਦੇ ਹੀ ਨਹੀਂ। ਅਕਾਲ ਪੁਰਖ ਵਾਹਿਗੁਰੂ ਇੱਕੋ ਇੱਕ ਹੈ, ਜੋ ਸੰਸਾਰ ਨੂੰ ਪੈਦਾ ਕਰਦਾ ਤੇ ਸੰਸਾਰ ਦੀ ਦੇਖ ਰੇਖ ਕਰ ਰਿਹਾ, ਸਾਂਭ ਸੰਭਾਲ। ਉਸ ਫਿਰ ਪਿਆਰੇ ਨੂੰ, ਭੈਣ ਆ ਚਾਹੇ ਭਾਈ ਆ, ਜਦੋਂ ਗੁਰੂ ਦਾ ਗਿਆਨ ਪੱਲੇ ਆ ਜਾਂਦਾ ਉਹਦੇ, ਫਿਰ ਉਹਦੇ ਕੋਲੇ ਨਿਡਰਤਾ ਆ ਜਾਂਦੀ, ਫਿਰ ਉਹ ਐਵੇਂ ਨਹੀਂ ਡਰਦਾ ਫਿਰਦਾ। ਚੜ੍ਹਦੇ ਲਹਿੰਦੇ ਪਰਛਾਵਿਆਂ ਤੋਂ ਹੀ ਡਰੀ ਜਾਂਦੇ ਨੇ ਲੋਕ। ਕੋਈ ਪ੍ਰੋਗਰਾਮ ਹੋਵੇ ਆ, ਮੂੰਹ ਚੜ੍ਹਦੇ ਵੱਲ ਨੂੰ ਕਰੋ ਜੀ, ਕੋਈ ਕਹਿੰਦਾ ਛਿਪਦੇ ਵੱਲ ਨੂੰ ਕਰੋ ਜੀ। ਇਹ ਫਿਰ ਵਹਿਮ ਭਰਮ ਸਾਰੇ ਨਿਕਲ ਜਾਂਦੇ ਨੇ ਉਸ ਇਨਸਾਨ ਕੋਲੋਂ, ਦੂਰ ਹੋ ਜਾਂਦੇ ਨੇ। ਜਿਹੜੇ ਜੀਵ ਤੇਰੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਮਹਾਰਾਜ ਕਹਿੰਦੇ ਉਹ ਨਿਡਰ ਹੋ ਜਾਂਦੇ ਹਨ, ਉਹਨਾਂ ਨੂੰ ਕਿਤੋਂ ਵੀ ਕੋਈ ਡਰ ਖੌਫ ਨਹੀਂ ਆਉਂਦਾ। ਫੇਰ ਨਹੀਂ ਉਹ ਡਰਦੇ ਕਿਸੇ ਤੋਂ ਵੀ, ਵੀ ਜਾਂ ਕੋਈ ਬਾਬਾ ਪੀਰ ਰੁੱਸ ਜੂ ਜਾਂ ਦੇਵੀ ਦੇਵਤਾ ਵਿਗੜ ਜੂ ਕੋਈ ਨਾ। ਉਹ ਕਿਉਂਕਿ ਉਹਨੂੰ ਗਿਆਨ ਆ ਗਿਆ ਵੀ ਇਹ ਕੁਛ ਹੁੰਦਾ ਨਹੀਂ, ਪ੍ਰਭੂ ਪਰਮਾਤਮਾ ਇੱਕੋ ਹੀ ਹੈ। ਦੂਖ ਸੂਖ ਪ੍ਰਭ ਦੇਵਨਹਾਰ, ਦੁੱਖ ਸੁੱਖ ਤੇਰੇ ਕਰਮਾਂ ਮੁਤਾਬਕ ਉਹ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਆਉਂਦੇ ਨੇ ਤੇਰੇ ਕੋਲੇ। ਤੇ ਗੁਰਬਾਣੀ ਵਿੱਚ ਇੱਕ ਬਚਨ ਇਹ ਵੀ ਹੈਗਾ, ਸੁਖ ਹੀ ਰੇ ਦੁੱਖ ਨਾਹੀ, ਸੁਖ ਹੀ ਰੇ। ਇਸ ਤਰ੍ਹਾਂ ਬਚਨ ਹੈ ਇੱਕ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਕਹਿਣਾ ਕਰਦੇ ਨੇ ਵੀ ਦੁੱਖ ਤਾਂ ਹੈ ਹੀ ਨਹੀਂ, ਪਰ ਭਾਈ ਸੁੱਖ ਹੀ ਸੁੱਖ ਹੈ। ਤੂੰ ਉਸ ਪ੍ਰਭੂ ਪਰਮਾਤਮਾ ਨੂੰ, ਦਾਤਾਂ ਦੇਣ ਵਾਲੇ ਨੂੰ, ਤੈਨੂੰ ਦੁੱਖ ਸੁੱਖ ਦੇਣ ਵਾਲੇ ਨੂੰ ਹਾਜ਼ਰ ਨਾਜ਼ਰ ਸਮਝ, ਤੈਨੂੰ ਦੁੱਖ ਵੀ ਨਹੀਂ ਸਤਾ ਸਕਦਾ। ਜੇ ਹੁਣ ਆਪਾਂ ਦੁੱਖ ਦੀ ਗੱਲ ਕਰੀਏ, ਇਤਿਹਾਸ ਲਈ ਨਿਗਾਹ ਮਾਰੀਏ ਤਾਂ ਬੰਦ ਬੰਦ ਕਟਵਾਉਣ ਵਾਲੇ ਨੂੰ ਕੋਈ ਦੁੱਖ ਨਹੀਂ ਮਨ ਕਰਕੇ, ਕਿਉਂਕਿ ਉਹਨੇ ਸੁੱਖ ਹੀ ਪ੍ਰਾਪਤ ਕੀਤਾ ਉਸ ਦੁੱਖ ਦੇ ਵਿੱਚੋਂ ਵੀ, ਵੀ ਬੰਦ ਬੰਦ ਕੱਟਿਆ ਜਾ ਰਿਹਾ ਤੇ ਉਹਨੇ ਸੁੱਖ ਮਹਿਸੂਸ ਕੀਤਾ ਵੀ ਮੈਂ ਗੁਰੂ ਦੇ ਲੇਖੇ ਲੱਗ ਰਿਹਾ, ਕਿਉਂਕਿ ਉਹਨੇ ਸੱਚ ਤੇ ਪਹਿਰਾ ਦਿੱਤਾ, ਸੱਚ ਤੇ ਖੜ੍ਹਾ ਸੀ ਤੇ ਸੱਚ ਨਾਲ ਜੁੜਿਆ ਕਰਕੇ ਉਹਨੂੰ ਇਸ ਦੁੱਖ ਦੀ ਪਰਵਾਹ ਨਹੀਂ ਹੋਈ, ਉਹਨੇ ਸੁੱਖ ਹੀ ਮਾਣਿਆ। ਖੋਪਰ ਤੁੜਾਉਣ ਵਾਲੇ ਨੇ ਵੀ, ਚਰਖੜੀਆਂ ਤੇ ਚੜ੍ਹਨ ਵਾਲਿਆਂ ਨੇ ਵੀ, ਨੀਹਾਂ ਵਿੱਚ ਖੜ੍ਹਨ ਵਾਲਿਆਂ ਨੇ ਵੀ, ਦੇਗਾਂ ਵਿੱਚ ਉਬਲਣ ਵਾਲਿਆਂ ਨੇ ਵੀ, ਆਰਿਆਂ ਥੱਲੇ ਖੜ੍ਹਨ ਵਾਲਿਆਂ ਨੇ ਵੀ, ਰੂੰ ਵਿੱਚ ਲਪੇਟ ਕੇ ਸੜਨ ਵਾਲਿਆਂ ਨੇ ਵੀ, ਹਜ਼ਾਰਾਂ ਸ਼ਹੀਦੀਆਂ ਨੇ ਅਣਗਿਣਤ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੀਆਂ ਸ਼ਹੀਦੀਆਂ, ਮਾਤਾ ਦੀ ਗੋਦ ਵਿੱਚੋਂ ਛੋਟਾ ਬੱਚਾ ਖੋਹ ਲੈਣਾ, ਤਾਂ ਚਲਾਉਣਾ, ਥੱਲੇ ਨੇਜਾ ਕਰ ਦੇਣਾ, ਨੇਜੇ ਤੇ ਟੰਗਿਆ ਜਾਣਾ ਬੱਚੇ ਨੇ। ਤੇ ਮਾਂ ਕੀ ਕਹਿੰਦੀ ਸੀ? ਕਹਿੰਦੀ, ਸ਼ੁਕਰ ਆ ਗੁਰੂ ਜੀ, ਮੇਰੀ ਨਾਸ ਹੋਣ ਵਾਲੀ ਗੋਦ ਵਿੱਚੋਂ ਤੇਰੀ ਗੋਦ ਵਿੱਚ ਚਲਿਆ ਗਿਆ, ਸਦਾ ਰਹਿਣ ਵਾਲੀ ਗੋਦ ਵਿੱਚ ਚਲਿਆ ਗਿਆ ਮੇਰਾ ਪੁੱਤਰ। ਇਹ ਸੀ ਸਿਦਕ। ਠੀਕ ਆ ਜੀ। ਇਹ ਦੁੱਖ ਦੇ ਵਿੱਚ ਵੀ ਉਹਨਾਂ ਨੇ ਦੁੱਖ ਨਹੀਂ ਮੰਨਿਆ ਮਨ ਨੇ, ਸਰੀਰ ਕਰਕੇ ਭਾਵੇਂ ਕਸ਼ਟ ਆਇਆ। ਇਹ ਪੰਕਤੀ ਦਾ ਉਸ ਦਾ ਭਾਵ ਅਰਥ ਆ ਜੀ, ਦੁੱਖ ਨਾਹੀ ਸੁਖ ਹੀ ਰੇ। ਇਸ ਤਰ੍ਹਾਂ ਪੰਕਤੀ ਆ, ਬਚਨ ਆ ਇੱਕ ਗੁਰੂ ਦਾ। ਜਦੋਂ ਆਪਾਂ ਗੁਰੂ ਦੇ ਬਚਨ ਸੁਣਾਂਗੇ, ਮੰਨਾਂਗੇ ਭਾਈ, ਫਿਰ ਸਾਡਾ ਜੀਵਨ ਨਿਡਰ ਹੋ ਕੇ, ਬੇਡਰ ਹੋ ਕੇ ਜੀਵਨ ਸੌਖਾ ਸਾਡਾ ਬਸਰ ਹੋਏਗਾ। ਤੇ ਨਹੀਂ ਤਾਂ ਭਾਈ ਜਦੋਂ ਗੁਰੂ ਦੇ ਗਿਆਨ ਨਾਲ ਟੁੱਟੇ ਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਫਸਿਆ ਹੋਇਆ ਇਨਸਾਨ ਪੈਂਚਕਾਂ ਤੋਂ ਡਰੀ ਜਾਂਦਾ, ਹੁਣ ਪੈਂਚਕਾਂ ਉਤਰਿਆ, ਜਾਂ ਗੰਡ ਮੂਲਾਂ ਤੋਂ ਡਰੀ ਜਾਂਦਾ, ਹੁਣ ਗੰਡ ਮੂਲ ਆ ਜੀ, ਨਾਲੇ ਹੁੰਦੇ ਨਹੀਂ ਜੀ ਇਹ। ਇਹ ਇੱਕ ਪੁਜਾਰੀ ਦੀ ਕਾਢ ਆ ਡਰਾ ਕੇ ਲੁੱਟਣ ਵਾਸਤੇ, ਵੀ ਜਿੰਨਾ ਚਿਰ ਇਹ ਵਹਿਮ ਭਰਮ ਵਿੱਚ ਪਾ ਕੇ ਡਰਾਵਾਂਗੇ ਨਹੀਂ ਲੋਕਾਂ ਨੂੰ, ਓਨਾ ਚਿਰ ਇਹਨਾਂ ਨੇ ਸਾਨੂੰ ਦਾਨ ਦਕਸ਼ਨਾ ਨਹੀਂ ਦੇਣੀ। ਅੱਗੇ ਚੱਲਦੇ ਹਾਂ। ਮਹਾਰਾਜ ਕਹਿੰਦੇ ਨੇ, ਜਿਹੜੇ ਜੀਵ ਤੇਰੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਉਹ ਨਿਡਰ ਹੋ ਜਾਂਦੇ ਹਨ, ਉਹਨਾਂ ਨੂੰ ਕਿਤੋਂ ਵੀ ਕੋਈ ਡਰ ਖੌਫ ਨਹੀਂ ਆਉਂਦਾ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਏਕ ਮਹਿਲ ਤੂੰ ਹੋਏ ਅਫਾਰੋ, ਏਕ ਮਹਿਲ ਤੂੰ ਹੋਏ ਅਫਾਰੋ, ਏਕ ਮਹਿਲ ਨਿਮਾਨੋ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰੇ ਚਰਨਾਂ ਵਿੱਚ ਟਿਕੇ ਰਹਿਣ ਵਾਲਿਆਂ ਨੂੰ ਯਕੀਨ ਹੈ ਕਿ ਇੱਕ ਮਨੁੱਖ ਦੇ ਸਰੀਰ ਵਿੱਚ ਤੂੰ ਆਪ ਹੀ ਹੰਕਾਰੀ ਬਣਿਆ ਹੈ ਤੇ ਇੱਕ ਹੋਰ ਸਰੀਰ ਵਿੱਚ ਤੂੰ ਮਾਣ ਰਹਿਤ ਹੈ। ਕਹਿਣ ਦਾ ਭਾਵ ਆ ਵੀ ਉਹਨਾਂ ਨੂੰ ਇੰਨਾ ਪਤਾ ਲੱਗ ਗਿਆ ਬਈ ਇਹ ਸਭ ਕੁਛ ਤੇਰਾ ਖੇਲ ਹੀ ਹੈ, ਸਭ ਤੇਰਾ ਖੇਲ ਅਖਾੜਾ ਜੀਉ, ਵਸਦਾ ਸਾਰਿਆਂ ਵਿੱਚ ਤੂੰ ਹੈ, ਇਹ ਤੇਰਾ ਖੇਲ ਹੀ ਆ, ਬਸ ਤੈਂ ਹੀ ਇਹ ਖੇਲ ਰਚਾਇਆ ਹੋਇਆ ਵਾਹਿਗੁਰੂ। ਇਹ ਯਕੀਨ ਬਣ ਗਿਆ। ਪ੍ਰਭੂ ਦੇ ਚਰਨਾਂ ਵਿੱਚ ਰਹਿਣ ਵਾਲਿਆਂ ਨੂੰ ਇਹ ਯਕੀਨ ਬਣ ਜਾਂਦਾ। ਫਿਰ ਉਹ ਤਾਂ ਹੀ ਵੈਰ ਵਿਰੋਧ, ਈਰਖਾ ਦਵੈਤ ਤੋਂ ਨਿਰਲੇਪ ਹੋ ਜਾਂਦੇ ਨੇ ਕਿ ਉਹਨਾਂ ਨੂੰ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਇ। ਫਿਰ ਉਹਨਾਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਹੀ ਸਭਨੀ ਥਾਈਂ ਦਿਖਦਾ ਹੈ। ਅਗਲੇ ਬੰਦ 'ਚ ਮਹਾਰਾਜ ਕਹਿਣਾ ਕਰਦੇ ਨੇ, ਏਕ ਮਹਿਲ ਤੂੰ ਆਪੇ ਆਪੇ, ਏਕ ਮਹਿਲ ਗਿਰਬਾਨੋ। ਇੱਕ ਸਰੀਰ ਵਿੱਚ ਤੂੰ ਆਪ ਹੀ ਸਭ ਇਖਤਿਆਰ ਵਾਲਾ ਹੈ ਤੇ ਇੱਕ ਸਰੀਰ ਵਿੱਚ ਤੂੰ ਗਰੀਬ ਕੰਗਾਲ ਹੈ। ਦੇਖੋ, ਜੇ ਹੁਣ ਆਪਾਂ ਬਾਹਰੀ ਦੇਖੀਏ ਤਾਂ ਹੁਣ ਦੇਖੋ ਕੰਗਾਲ ਵੀ ਬਹੁਤ ਨੇ, ਗਰੀਬ ਨੇ, ਜਿਨ੍ਹਾਂ ਕੋਲੇ ਰਹਿਣ ਵਾਸਤੇ ਮਕਾਨ ਵੀ ਹੈ ਨਹੀਂ, ਸੌਣ ਵਾਸਤੇ ਕੋਈ ਬਿਸਤਰਾ ਵੀ ਹੈ ਨਹੀਂ। ਦੇਖਦੇ ਨਾ ਆਪਾਂ ਫੁੱਟਪਾਥਾਂ 'ਤੇ ਪਏ ਨੇ ਲੋਕ ਬਹੁਤ, ਝੁੱਗੀ ਝੋਪੜੀ ਵਾਲਿਆਂ ਤੋਂ ਵੀ।